ਲਕਸ਼ਮੀ ਕਾਂਤਾ ਚਾਵਲਾ ਵੱਲੋਂ ਅੱਜ ਬਟਾਲਾ ਦੇ ਡੇਰਾ ਰੋਡ ਦਾ ਦੌਰਾ ਕੀਤਾ ਗਿਆ ਅਤੇ ਇਸ ਗੱਲ ਤੇ ਚਿੰਤਾ ਦਾ ਪ੍ਰਗਟਾਵਾ ਕੀਤਾ ਗਿਆ ਕਿ ਤਿੰਨ ਤਿੰਨ ਗੋਲੀ ਚੱਲਣ ਦੀਆਂ ਵਾਰਦਾਤਾਂ ਹੋਣ ਦੇ ਬਾਵਜੂਦ ਇਸ ਰੋਡ ਤੇ ਨਾ ਤਾਂ ਕੋਈ ਨਾਕਾ ਹੈ ਅਤੇ ਨਾ ਹੀ ਕੋਈ ਪੁਲਿਸ ਕਰਮਚਾਰੀ। ਲਕਸ਼ਮੀ ਕਾਂਤਾ ਚਾਵਲਾ ਨੇ ਕਿਹਾ ਕਿ ਅੱਤਵਾਦ ਦੇ ਦੌਰਾਨ ਵੀ ਕਾਫੀ ਅੱਤਵਾਦੀ ਬਟਾਲਾ ਨਾਲ ਸੰਬੰਧਿਤ ਰਹੇ ਹਨ ਅਤੇ ਹੁਣ ਬਟਾਲਾ ਨੂੰ ਗੈਂਗਸਟਰਾਂ ਨੇ ਘੇਰ ਲਿਆ ਹੈ ਤੇ ਰੋਜ਼ ਨਵੀਆਂ ਵਾਰਦਾਤਾਂ ਕਰ ਰਹੇ ਹਨ। ਉਹਨਾਂ ਕਿਹਾ ਕਿ ਗੈਂਗਸਟਰ ਵੀ ਕਿਸੇ ਅੱਤਵਾਦ ਤੋਂ ਘੱਟ ਨਹੀਂ ਹਨ। ਮੁੱਖ ਮੰਤਰੀ ਭਗਵੰਤ ਮਾਨ ਨੂੰ ਚਾਹੀਦਾ ਹੈ ਕਿ ਇਸ ਪਾਸੇ ਧਿਆਨ ਦੇਣ ਅਤੇ ਬਟਾਲਾ ਨੂੰ ਗੈਂਗਸਟਰਾਂ ਦੇ ਚੁੰਗਲ ਤੋਂ ਮੁਕਤ ਕਰਵਾਉਣ।
ਬਹੁਤ ਅਫਸੋਸ ਦੀ ਗੱਲ ਹੈ ਕਿ ਇੱਕ ਹਫ਼ਤੇ ਦੇ ਵਿੱਚ ਇਸੇ ਡੇਰਾ ਰੋਡ ਤੇ ਤਿੰਨ ਤਿੰਨ ਹਿੰਸਕ ਵਾਰਦਾਤਾਂ ਹੋ ਜਾਣ, ਆਤੰਕਵਾਦੀ ਕਹਿ ਲਓ ਜਾਂ ਗੈਂਗਸਟਰ ਕਹਿ ਲਓ, ਜੋ ਵੀ ਕਹਿ ਲਓ। ਪੁਰਾਣਾ ਆਤੰਕਵਾਦ ਵੀ ਬਟਾਲੇ ਤੋਂ ਹੀ ਜ਼ਿਆਦਾ ਪਨਪਿਆ ਸੀ। ਔਰ ਅਫਸੋਸ ਦੀ ਗੱਲ ਹੈ ਕਿ ਜਿਸ ਬਾਜ਼ਾਰ ਦੇ ਵਿੱਚ ਤਿੰਨ ਵਾਰਦਾਤਾਂ ਹੋ ਗਈਆਂ, ਉਸ ਬਾਜ਼ਾਰ ਦੇ ਵਿੱਚ ਕੋਈ ਪੀਸੀਆਰ ਨਹੀਂ ਹੈ, ਕੋਈ ਨਾਕਾ ਨਹੀਂ ਹੈ। ਈਵਨ ਜੋ ਮੈਨੂੰ ਜਾਣਕਾਰੀ ਮਿਲੀ ਹੈ ਕਿ ਘਟਨਾ ਤੋਂ ਬਾਅਦ ਐਸਐਸਪੀ ਤੱਕ ਵੀ ਇੱਥੇ ਨਹੀਂ ਆਏ। ਔਰ ਇਸ ਤੋਂ ਵੀ ਵੱਧ ਅਫਸੋਸ ਦੀ ਗੱਲ ਹੈ ਕਿ ਸ਼ਹਿਰ ਦੇ ਸਾਰੇ ਪੋਲੀਟੀਕਲ ਲੀਡਰ ਪਤਾ ਨਹੀਂ ਕਿੱਥੇ ਗਏ, ਕੋਈ ਨਾ ਇਹਨਾਂ ਕੋਲ ਆਇਆ ਹੈ ਔਰ ਨਾ ਜਿਹੜਾ ਬੱਚਾ ਜ਼ਖਮੀ ਹੈ ਉਹਦੇ ਇਲਾਜ ਵਾਸਤੇ ਗਵਰਨਮੈਂਟ ਨੇ ਕੋਈ ਮਦਦ ਦਿੱਤੀ ਹੈ। ਭਗਵੰਤ ਮਾਨ ਜੀ ਨੂੰ ਅਪੀਲ ਕਰਦੀ ਹਾਂ ਕਿ ਤਰਨ ਤਾਰਨ ਤੋਂ ਵਿਹਲੇ ਹੋ ਕੇ ਤੇ ਬਟਾਲੇ ਆ ਕੇ ਬੈਠੋ ਔਰ ਬਟਾਲੇ ਵਾਲੇ ਲੋਕ ਔਰ ਪੰਜਾਬ 'ਚ ਤੁਸੀਂ ਜੋ ਮਰਜ਼ੀ ਦੇ ਦਿੱਤਾ ਜਨਤਾ ਨੂੰ, ਚਾਹੇ ਫ੍ਰੀ ਕਲੀਨਿਕ ਦੇਤੀ, ਚਾਹੇ ਬਿਜਲੀ ਦੇਤੀ, ਤੇ ਜੇ ਜ਼ਿੰਦਗੀ ਦੀ ਸੁਰੱਖਿਆ ਨਹੀਂ ਦਿੱਤੀ ਤੇ ਫਿਰ ਕੀ ਦਿੱਤਾ ਹੈ? ਇਸ ਕਰਕੇ ਇੱਕ ਤਾਂ ਇਹਨਾਂ ਬਾਜ਼ਾਰਾਂ ਦੇ ਵਿੱਚ ਪੁਲਿਸ ਦਾ ਪੱਕਾ ਨਾਕਾ ਚਾਹੀਦਾ ਹੈ, ਪੀਸੀਆਰ ਚਾਹੀਦੀ ਹੈ, ਰਾਤ ਦਿਨ ਦੇ ਪਹਿਰੇ ਚਾਹੀਦੇ ਹੈ। ਔਰ ਜਿਹਨੂੰ ਜਿਹਨੂੰ ਵੀ ਅੱਤਵਾਦੀਆਂ ਨੇ ਜਾਂ ਗੈਂਗਸਟਰਾਂ ਨੇ ਮਾਰਿਆ ਹੈ, ਗੈਂਗਸਟਰ ਅੱਤਵਾਦੀਆਂ ਦਾ ਹੀ ਦੂਜਾ ਰੂਪ ਹੈ, ਤੇ ਉਹਨਾਂ ਨੂੰ ਸਹਾਇਤਾ ਦੇਣ, ਉਹਨਾਂ ਦੀ ਮਦਦ ਕਰਨ, ਇਲਾਜ ਵਿੱਚ ਕਰਨ, ਆਰਥਿਕ ਮਦਦ ਦੇਣ।